Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਅਸੀਂ ਇੱਕ ਵਿਸ਼ੇਸ਼ ਜਾਣਕਾਰੀ ਦੇਣੀ ਆ ਕਿ ਪੂਰੇ ਇਲਾਕੇ ਦੇ ਵਿੱਚ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਸਾਊਂਡ ਦੀ, ਡੀਜੇ ਦੀ ਲੋੜ ਹੈ ਤੇ ਜਾਗੋਵਾਲ ਬੇਟ ਵਿਖੇ ਕਸਬ ਰਾਜਪੂਤ ਸਾਊਂਡ ਐਂਡ ਡੀਜੇ ਜਿਹੜਾ ਉਹ ਹਰ ਵੇਲੇ ਉਪਲਬਧ ਹੁੰਦਾ ਹੈ। ਤੇ ਆਹ ਦੇਖੋ ਉਹਨਾਂ ਦਾ ਸਾਊਂਡ, ਬੜੀ ਵਧੀਆ ਜਿਹੜੀ ਹੈ ਇਹਨਾਂ ਦੀ ਸਾਊਂਡ ਦੀ ਕੁਆਲਿਟੀ ਆ ਤੇ ਵਧੀਆ ਹਰ ਪ੍ਰੋਗਰਾਮ ਦੇ ਮੌਕੇ 'ਤੇ ਤੁਸੀਂ ਇਹਨਾਂ ਨੂੰ ਕੋਲੋਂ ਪ੍ਰੋਗਰਾਮ ਬੁੱਕ ਕਰਵਾ ਸਕਦੇ ਹੋ। ਤੇ ਉਹ ਅੱਜ ਜਿਹੜੇ ਇਹਨਾਂ ਦੇ ਮਾਲਕ ਹਨ, ਉਹਨਾਂ ਨਾਲ ਤੁਹਾਡੀ ਅਸੀਂ ਗੱਲ ਕਰਾਉਂਦੇ ਹਾਂ। ਤੁਹਾਡਾ ਨਾਂ ਕੀ ਜੀ ਮਹਾਰਾਜ?
ਮੇਰਾ ਨਾਮ ਜੀ ਪ੍ਰਿੰਸ ਕਸ਼ਵ ਰਾਜਪੂਤ।
ਅੱਛਾ, ਤੁਸੀਂ ਜਿਹੜਾ ਇਹ ਸਾਊਂਡ ਕਿੰਨੇ ਚਿਰ ਤੋਂ ਚਲਾ ਰਹੇ ਹੋ?
ਸਾਊਂਡ ਨੂੰ ਹੋ ਗਿਆ ਤਕਰੀਬਨ ਪੰਜ ਸਾਲ ਚਲਾਉਂਦੇ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਸੀਂ ਲੋਕਾਂ ਨੂੰ ਕਿ ਸਾਡਾ ਸਾਊਂਡ ਦਾ ਬੁਕਿੰਗ ਕਰਾਓ ਜਾਂ ਕਿਵੇਂ ਆ, ਤੁਸੀਂ ਸਾਰੀ ਜਾਣਕਾਰੀ ਦਿਓ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਬੁਕਿੰਗ ਕਰਾਓ, ਵੱਧ ਤੋਂ ਵੱਧ ਕੰਮ ਦਿਓ ਸਾਨੂੰ, ਤੁਹਾਨੂੰ ਵਧੀਆ ਮਿਲੇਗੀ ਵੀ ਕੰਮ ਵਧੀਆ ਮਿਲੇਗਾ ਤੁਹਾਨੂੰ, ਸਾਡਾ ਕੰਮ ਕੋਈ ਲਾਂਭਾ ਨਹੀਂ ਆਏਗਾ। ਸਾਊਂਡ ਕਰਾਓ, ਡੀਜੇ ਕਰਾਓ, ਸੁਖਮਨੀ ਸਾਹਿਬ ਦਾ ਪਾਠ ਕਰਾਓ, ਕਿਸੇ ਵੀ ਖੁਸ਼ੀ ਵਿਆਹ ਸ਼ਾਦੀ ਦੇ ਮੌਕੇ 'ਤੇ ਡੀਜੇ ਤੁਸੀਂ ਬੁੱਕ ਕਰਾ ਸਕਦੇ ਹੋ, ਸਾਊਂਡ ਕਰਾ ਸਕਦੇ ਹੋ। ਜਾਗਰਣ ਵਿੱਚ ਜਾਗਰਣ ਵੀ ਕਰਾਉਣਾ ਚਾਹੁੰਦੇ ਉਹ ਵੀ ਇਹ ਕਰਦੇ ਆ, ਉਹ ਵੀ ਤੁਸੀਂ ਕਰਾ ਸਕਦੇ ਹੋ। ਸਾਰੇ ਕੰਮ ਮਤਲਬ।
ਮਤਲਬ ਜਿਹੜਾ ਜਾਗਰਣ ਤੁਸੀਂ ਖੁਦ ਆਪ ਕਰਦੇ ਹੋ?
ਹਾਂਜੀ, ਅਸੀਂ ਆਪ ਕਰਦੇ ਜੀ, ਮੇਰੀ ਆਪਣੀ ਪਾਰਟੀ ਹੈ ਜੀ, ਜਾਗਰਣ ਪਾਰਟੀ।
ਤੁਹਾਡੀ ਜਿਹੜੀ ਜਾਗਰਣ ਪਾਰਟੀ, ਉਹਦਾ ਨਾਂ ਕੀ ਆ?
ਹਾਂਜੀ, ਪ੍ਰਿੰਸ ਜਾਗਰਣ ਪਾਰਟੀ ਹੈ।
ਤੇ ਹੋਰ ਕੋਈ ਜਿਸ ਤਰ੍ਹਾਂ ਮੰਨ ਲਓ ਕੋਈ ਗਰੀਬ ਹੀ ਆ ਬੰਦਾ, ਉਹ ਤੁਹਾਡਾ ਆਪਣਾ ਸਾਊਂਡ ਲਵਾਉਣਾ ਚਾਹੁੰਦਾ, ਉਹਨੂੰ ਕੋਈ ਛੋਟ ਦਿੰਦੇ ਹੋ?
ਉਹਨਾਂ ਦਾ ਅਸੀਂ ਲੈਸ ਤੋਂ ਲੈਸ ਕਰਾਂਗੇ, ਜਿੰਨਾ ਸਾਡੇ ਕੋਲ ਹੋ ਸਕਿਆ ਅਸੀਂ ਓਨਾ ਲੈਸ ਤੋਂ ਲੈਸ ਉਹਨਾਂ ਵਾਸਤੇ ਕਰਾਂਗੇ।
ਇਹ ਸਨ ਡੀਜੇ ਸਾਊਂਡ ਦੇ ਮਾਲਕ ਪ੍ਰਿੰਸ, ਜਿਨ੍ਹਾਂ ਨੇ ਆਪਣੇ ਇਸ ਸਾਊਂਡ ਦੀ ਜਾਣਕਾਰੀ ਦਿੱਤੀ ਆ ਕਿ ਤੁਸੀਂ ਕਿਸੇ ਵੀ ਮੌਕੇ 'ਤੇ, ਵਿਆਹ ਸ਼ਾਦੀ ਦੇ ਮੌਕੇ 'ਤੇ ਜਾਂ ਕਿਸੇ ਤਰ੍ਹਾਂ ਦੇ ਪ੍ਰੋਗਰਾਮ ਤੁਹਾਡੇ ਘਰ ਦੇ ਵਿੱਚ ਹੈ ਜਾਂ ਤੁਹਾਡੇ ਨਗਰ ਦੇ ਵਿੱਚ ਹੈ, ਇਹਨੂੰ ਬੁੱਕ ਕਰਵਾ ਸਕਦੇ ਹੋ। ਤੇ ਖਾਸ ਤੌਰ 'ਤੇ ਜੋ ਖ- ਗਰੀਬਾਂ ਨੂੰ ਜਾਂ ਉਹ ਉਹਨਾਂ ਲੋਕਾਂ ਨੂੰ ਛੋਟ ਦਿੱਤੀ ਜਾਊਗੀ ਜਿਹੜੇ ਜ਼ਿਆਦਾ ਪੈਸੇ ਭਰਨ ਦੇ ਸਮਰੱਥ ਨਹੀਂ ਹੁੰਦੇ।
ਨਹੀਂ ਕਰ ਸਕਦੇ, ਉਹਨਾਂ ਨੂੰ ਅਸੀਂ ਅਫੋਰਡ ਕਰਕੇ ਦੇਵਾਂਗੇ ਫੁੱਲ ਡੀਜੇ ਆਪਣੇ ਵੱਲੋਂ, ਘੱਟ ਤੋਂ ਘੱਟ ਪੈਸਿਆਂ ਵਿੱਚ,
ਸੋ ਤੇ ਹੋਰ ਮਤਲਬ ਘੱਟ ਘੱਟ ਪੈਸਿਆਂ ਦੇ ਵਿੱਚ ਕਹਿੰਦੇ ਕਿ ਅਸੀਂ ਉਹ ਸਾਊਂਡ ਪੂਰਾ ਲਾ ਕੇ ਦਾਂਗੇ, ਇਹ ਵਧੀਆ ਕੰਮ ਕਰ ਦਾਂਗੇ।
ਵਧੀਆ ਕੰਮ ਕਰਕੇ ਦੇਵਾਂਗੇ।
ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਹੋਰ ਲੋਕਾਂ ਨੂੰ ਅੱਗੇ ਦੱਸੋ ਤਾਂ ਜੋ ਇਹ ਸਾਊਂਡ ਜਿਹੜਾ ਲੋਕਾਂ ਦੇ ਘਰਾਂ ਵਿੱਚ ਪਹੁੰਚ ਕੇ ਲੋਕਾਂ ਦਾ ਮਨੋਰੰਜਨ ਕਰ ਸਕੇ ਤੇ ਲੋਕਾਂ ਨੂੰ ਫਾਇਦਾ ਮਿਲ ਸਕਦਾ। ਧੰਨਵਾਦ।